ਸਤਿ ਸ੍ਰੀ ਅਕਾਲ ਪੰਜਾਬੀ, ਹੋਰ ਸਭ ਠੀਕ ਠਾਕ ਹੋ? ਆਪਾਂ ਵੇਖੋ ਸਰਦੀ ਦਾ ਮੌਸਮ ਹੈ ਜੀ ਤੇ ਆਪਾਂ ਗੁੱਲੀ ਡੰਡਾ ਖੇਡ ਰਹੇ ਹਾਂ ਜੀ, ਇੰਜੋਏ ਫੁੱਲ ਕਰ ਰਹੇ ਹਾਂ ਜੀ। ਆਹ ਵੇਖੋ ਆਪਣੀ ਟੀਮ ਹੈਗੀ ਗੁੱਲੀ ਡੰਡੇ ਦੀ ਜੀ। ਆਹ ਵੇਖੋ ਜੀ, ਰੌਣਕਾਂ ਫੁੱਲ ਲੱਗੀਆਂ ਹੋਈਆਂ ਸਾਡੇ ਪਿੰਡ ਗੁੱਲੀ ਡੰਡੇ ਦੀਆਂ, ਹੈਂ। ਆਹ ਵੇਖੋ ਜੀ, ਪੁਰਾਣੀਆਂ ਖੇਡਾਂ ਸੀ, ਫਿਰ ਚਾਲੂ ਕਰ ਦਿੱਤੀਆਂ ਨੇ ਜੀ। ਆਹ ਪਾਲੂ ਜੀ ਲਾਉਣ ਡੰਡੇ ਨੂੰ, ਇਹ ਆਊਟ ਹੋ ਚੁੱਕਾ ਜੀ। ਆਹ ਮੁੰਡੇ ਵੀ ਆਏ ਨੇ ਨਿੱਕੇ ਨਿੱਕੇ ਵੇਖਣ ਗੁੱਲੀ ਡੰਡਾ। ਆਹ ਛੇਛੂ ਦੀ ਵਾਰੀ ਆ ਗਈ, ਛੇਛੂ ਦੀ। ਮਿਸਟਰ ਸ਼ਰੇਸ਼ ਜੀ, ਉੱਤੋਂ ਆਪਾਂ ਵਾਰੀ ਚੱਲਾਂਗੇ ਜੀ। ਮੁੰਡੇ ਪੂਰੀਆਂ ਮੌਜਾਂ ਮਾਰ ਰਹੇ ਨੇ ਜੀ। Very good. ਹੁਣ ਵੇਖਦੇ ਪਾਲੂ ਕੋਲ ਲੱਗਦੀ ਨਹੀਂ ਡੰਡੇ ਨੂੰ ਇਹ। Net out. Very good ਮੁੰਡਿਓ। ਦੂਜਾ ਰਨ ਮੈਂ ਲਾਣਾ ਓਏ।
ਪਰ ਆਏ ਹਮੂ ਡੰਡਾ ਚੁੱਕਦਾ ਕਿਧਰੇ।
ਏ ਓ ਵੈਰੀ ਗੁੱਡ। ਏ ਓ ਨੈਟ ਆਊਟ, ਕੈਚ ਨਹੀਂ ਹੋਈ, ਨੋ ਕੈਚ। ਆ ਸਾਡਾ ਭਰਾ ਆਇਆ ਜੀ। ਕਿੱਥੋਂ ਆਇਆ ਵੀਰ ਜੀ? ਕੀਨੀਆ ਤੋਂ?
ਨਹੀਂ ਜੀ।
ਹੋਰ ਕਿੱਥੋਂ ਵੀਰ ਜੀ?
ਇੰਡੀਆ ਤੋਂ।
ਇੰਡੀਆ ਤੋਂ। ਕਿਹੜੇ ਬਾਈ, ਤੁਸੀਂ ਇੰਡੀਆ ਤੋਂ ਲੱਗ ਨਹੀਂ ਰਹੇ ਹੋ।
ਬਾਈ, ਇੰਡੀਆ ਦਾ ਹੀ ਹਾਂ।
भाई, तुम्हारे तीथ बहुत गोरे ਨੇ, ਕਰਾ आप इतने काले हो, तीथ बहुत ਚਿੱਟੇ हैं। ਵੈਰੀ ਗੁੱਡ ਛੇਛੂ। 6 ਰਨ ਮਿਲਣਗੇ ਬਾਉਂਡਰੀ ਕੇ ਸਾਥ। ਵੇਖੋ ਜੀ, ਗੁੱਲੀ ਡੰਡਾ ਖੇਡੋ ਤੇ ਠੰਡ ਨੂੰ ਭਜਾਓ ਦੂਰ। ਓ ਫੁੱਲੀ ਨੇ ਕੈਚ ਕਰ ਲਈ। ਓ ਵਾਰੀ ਆਊਟ ਹੋ ਚੁੱਕੀ ਜੀ, ਹੁਣ ਮੇਰੀ ਵਾਰੀ ਆ ਗਈ ਜੀ।
ਚਲੋ ਹੁਣ ਗੌਰਵ ਵਾਰੀ ਚੱਲਣਗੇ।
ਗੋਰੀ ਦੀ ਵਾਰੀ ਆ ਗਈ। ਪਾਲੂ ਹੋਣ ਵਾਲੇ ਹੋ ਗਿਆ।
ਪਾਰ ਜਾਣੀ ਜੇ, ਪਰਾਂ ਹੋਏ ਹੁਣ। ਅੱਜ ਪਤਾ ਲੱਗਣਾ ਜਿੰਮਾਂ ਲਾਈਆਂ ਦਾ। ਅੱਜ ਪਤਾ ਲੱਗਣਾ। ਦੇਖੋ ਆਪਣੀ ਗੁੱਲੀ ਕਿੰਨੀ ਦੂਰ ਗਿਆ, ਜਿੰਮ ਦਾ ਜ਼ੋਰ ਹੁੰਦਾ। ਵੇਖੋ ਡੋਲਾ ਆਪਣਾ ਚੈੱਕ।
ਉਹ ਤੇ ਡੰਡਾ ਰੱਖ।
ਹਾਂ।
ਹੁਣ ਦੇਖਣੇ ਆ ਬਲਜੀਤ ਕੋਲ ਲੱਗੀ ਕਿ ਨਹੀਂ। ਓ ਯੈਸ!
ਚੈੱਕ ਕਰੋ ਆਪਣਾ ਦਾਣ ਏ।
ਹੁਣ ਗੌਰਵ ਜੀ ਦਾਣ ਲਾਣ ਲੱਗੇ ਨੇ, ਮੇਰੇ ਡੰਡਾ ਨਾ ਵੱਜ, ਮੈਂ ਸਾੜ।
ਛੱਡੇ, ਬਾਕੀ ਕੋਈ ਨਹੀਂ ਲਾਏਗਾ। ਛੱਡੇ, ਜਾਓ, ਮੌਜਾਂ ਮਾਣੋ। ਆ ਵੇਖੋ, ਆਪਾਂ ਦੁਬਾਰਾ ਫਿਰ ਦਾਣ ਲਾਣ ਲੱਗੇ ਆਂ ਜੀ।
ਇਹ ਫੇਰ ਦਾਣ ਲਾਣ ਗੁਰ ਤੇ ਡੰਡਾ ਨਾ।
ਨਹੀਂ ਲੱਗਣੀ ਏ, ਬਚ ਗਈ। ਫੇਰ ਹੁਣ ਨਹੀਂ ਤੁਹਾਡੀ ਵਾਰੀ ਆਂਦੀ ਸ਼ਾਮ ਤੱਕਣ।
ਕਰਨੀ।
ਆਹ ਵੇਖ, ਇਹ ਗੋਲੀ ਵਾਂਗੂ ਜਾਣੀ ਏ। ਇਹ ਗੋਲੀ ਵਾਂਗੂ ਆਣੀ ਗੁੱਲੀ, ਗੋਲੀ ਵਾਂਗੂ। ਮੰਗੂ, ਕਿੱਥੇ ਪਹੁੰਚਾਈ ਏ ਗੁੱਲੀ ਹੁਣ?
ਆ 50 ਕੰਧ ਪਾਰ।
ਕੰਧ ਪਾਰ ਗਈ ਹੁਣ। ਗਈ ਕੰਧ, ਉਹ ਥੋੜੀ ਗਈ ਕੰਧ ਪਾਰ। 6 ਰਨ। ਛੱਕਾ ਜੀ।
ਕਰਨਾ।
ਵੇਖੋ ਜੀ, ਆੜੂ ਦਾਂਦ ਲਾ ਲਿਆ ਦੂਜਾ। ਵੈਰੀ ਗੁੱਡ ਜੀ। ਬਹੁਤ ਇੰਜੋਏ ਕਰ ਰਹੇ ਹਾਂ ਗੁੱਲੀ ਡੰਡੇ ਦਾ ਜੀ। ਓ ਵੈਰੀ ਗੁੱਡ ਜੀ। ਮੈਂ ਦਾਂਦ ਲਾਵਾਂਗੇ ਜੀ ਫਿਰ ਦੁਬਾਰਾ। ਪਿਛਾਂਹ ਹੋਇਓ, ਨੇੜੇ ਨਹੀਂ ਰਹਿਣੀ ਗੁੱਲੀ। ਆਹ ਵੇਖ, ਟਰਾਲੀਆਂ ਨੂੰ ਵੱਜਦੀਆਂ, ਟਰਾਲੀਆਂ ਨੂੰ, ਟਰਾਲੀਆਂ ਟੁੱਟ ਜਾਣੀਆਂ ਨੇ। Net out. 6 run ਮਿਲਣੇ ਫੇਰ। ਇਹ ਕੈਚ ਕਰੋ, ਕੈਚ। ਮੈਂ ਤੁਹਾਨੂੰ ਕਿੰਨੇ ਮੌਕੇ ਦਿੱਤੇ ਨੇ ਕੈਚ ਕਰਨ ਨੂੰ, ਤੁਹਾਡੇ ਕੈਚ ਨਹੀਂ ਹੋ ਰਹੀ।
ਓਏ ਓਏ, ਚੱਲਾਂਗੇ। ਮੈਂ ਥੋੜੀ ਹੋਣਾ ਜਾਣ ਤੇ ਅੰਦਰ ਜੇ ਅਗਲੀ ਵਾਰੀ ਲਾਈ ਹੈ।
ਭਾਈ ਜੀ, ਹੁਣ ਸਾਡੀ ਵਾਰੀ ਆ ਗਈ, ਥੱਲੇ ਲੱਗੇ ਹੋਏ ਆ ਜੀ, ਹੁਣ ਸਾਡੀ ਤਸੱਲੀ ਕਰਾ ਰਹੇ ਆ।
ਤਸੱਲੀ ਕਰਾ ਰਹੇ ਆ।
ਹੁਣ ਸਾਡੀਆਂ ਮੌਜਾਂ
ਮੌਜਾਂ ਮਾਣ।
ਆਹ ਵੇਖੋ ਜੀ, ਦਾਂਦ ਵੇਖ ਮੁੰਡੇ ਦਾ ਏ। ਆਹ ਵੇਖੋ, ਆਪਾਂ ਡੰਡੇ ਨੂੰ ਲਾਣ ਲੱਗੇ ਆ ਜੀ, ਆਣਾ ਡੰਡੇ ਨੂੰ ਸਿੱਧਾ।
ਲੱਗ ਜੇ, ਲੱਗ ਜੇ, ਲੱਗ ਜੇ, ਲੱਗ ਜੇ। ਇਹ ਘੁੱਕ ਗਈ ਜੀ।
ਇਸ ਤੋਂ ਬਾਅਦ ਜੀ ਮੈਂ ਲਾਵਾਂਗਾ ਹੁਣ, ਵੇਖੋ ਸਿੱਧਾ ਡੰਡੇ ਤੇ। ਆ ਪਾਲੂ ਜੀ।
6 ਰਨ।
6 ਰਨ।
ਕਹਿੰਦੇ ਕਦੇ ਥੱਲੇ ਕਦੇ ਉੱਤੇ ਹੀ ਏ, ਅੱਜ ਇਹੋ ਗੱਲ ਹੋਈ ਖੜੀ।
ਅੱਜ ਇਹੋ ਗੱਲ ਹੋਈ ਖੜੀ।
ਨਹੀਂ, ਵਧੀਆ ਯਾਰ, ਠੰਡ ਨੂੰ ਬਚਾਉਣ ਲੱਗਿਆ ਖੇਡਣਾ ਚਾਹੀਦਾ ਯਾਰ।
ਗਰਮੀ ਆ ਰਹੀ ਆ।
ਠੰਡ ਤੋਂ ਬਚਣ ਲਈ।
ਠੰਡ ਤੋਂ ਬਚਣ ਲਈ।
ਪਸੀਨਾ ਆ ਚੁੱਕਾ ਜੀ।
ਪਸੀਨਾ ਆ ਚੁੱਕਾ ਹੈ, ਸਰੀਰ ਗਰਮ ਹੋ ਗਿਆ।
ਪੂਰੀ ਤਸੱਲੀ ਆ ਰਹੀ, ਪੂਰੀ ਫੁੱਲ।
ਸਰੀਰ ਗਰਮ ਹੋ ਗਿਆ।
ਹਾਈ ਫਾਈ ਤਸੱਲੀ। ਆਹ ਵੇਖੋ ਜੀ, ਹਾਈ ਫਾਈ ਦਾਂਦ ਲਾਉਂਦੇ ਹੋਏ ਮੁੰਡੇ।
ਆ ਪਾਲੂ ਜੀ ਹੁਣ ਲਾਣ ਲੱਗੇ ਨੇ। ਕੈਚ! ਆਊਟ ਹੁੰਦਾ। ਚੱਲ, ਫੁੱਲੀਆਂ ਦੇ ਪਾ ਚੱਕੇ ਗਏ। ਫੁੱਲੀਆਂ ਦੇ ਪਾ। ਬਣਾਓ ਵਲੌਗ, ਬਣ ਗਿਆ ਵਲੌਗ। ਆ ਮੁੰਡਾ ਵੇਖੋ, ਆ ਬਾਈ ਦੀ ਸ਼ਕਲ ਵੇਖ। ਆ ਮਾਯੂਸ ਚਿਹਰੇ। ਆ ਮਾਯੂਸ ਚਿਹਰਾ ਵੇਖ ਲਓ ਤੁਸੀਂ ਇੱਕ।
ਆ ਵੇਖੋ ਜੀ ਆਪਣੀ ਰਾਮ। ਆਪਣੀ ਰਾਮ ਜੀ।
ਆ ਵੇਖੋ ਜੀ, ਕਿਸੇ ਕੋਲ ਨਹੀਂ ਕੈਚ ਹੋਈ ਤੇ ਹੱਥ ਪਾੜਦੇ ਹੋਏ ਗੁੱਲੀ ਇਹ ਡੰਡੇ ਤੇ ਲੱਗੀ। ਹਾਂ। ਹੁਣ ਸਿੱਧਾ,
ਨਿਸ਼ਾਨਾ ਸਿੱਧਾ ਲੱਗਦਾ।
ਹੁਣ ਵਿਸ਼ਾਲ ਦੁਬਾਰਾ ਗੁੱਲੀ ਫੇਂਕੀ ਜਾ।
ਇਹ ਤਾਂ ਗਲਤੀ ਹੈ।
ਗਲਤ ਹੈ, ਗਲਤ ਹੈ।
ਨਹੀਂ, ਬਾਲੀ ਤਾਂ
ਤੇ ਫੇਰ ਯਾਰ ਐਵੇਂ ਡਿੱਗ, ਐਵੇਂ ਡਿੱਗ ਪਈ।
ਬਸ, ਜੇ ਛੁੱਟ ਜਾਂਦੀ ਤਾਂ ਫੇਰ?
ਵੇਖੋ ਜੀ, ਇਹਨਾਂ ਦੁਬਾਰਾ ਫੇਰ ਆਪਾਂ ਥੱਲੇ ਲਾ ਲਿਆ ਜੀ, ਇਹਨਾਂ 2 ਮਿੰਟ ਵਾਰੀ ਦੱਸੀ ਹੈ ਜੀ। ਹੁਣ ਵੇਖੋ ਜੀ, ਆਪਣੀ ਵਾਰੀ ਏ।
ਆਹ ਵੇਖੋ ਜੀ, ਐਂ ਕੂੰ ਕਰਕੇ ਜਾਂਦੀ। ਦੱਸੋ ਮੰਗਤ ਜੀ, ਕਿਵੇਂ ਲੱਗ ਰਿਹਾ? ਇਹ ਮੈਂ ਮਾਰੀ ਸਹੀ ਹੈ।
ਆਹ ਤਾਂ ਫੇਸ ਵਿਖਾ ਦੇ।
ਮੇਰੀ ਜਗ੍ਹਾ ਤੇ। ਓ ਬੈਟਰੀ ਲੋ ਹੋ ਗਈ, ਸੌਂਹ ਲੱਗੇ ਮੰਗੀ ਵੇਖ ਲੈ, ਤੜਕੇ ਲਾ ਈ। ਬਸ 44 ਰਹਿ ਗਈ ਏ।
ਇਹ ਨਹੀਂ ਕੈਚ ਹੁੰਦੀ, ਇਹ ਕੈਚ ਨਹੀਂ ਹੁੰਦੀ, ਇਹ ਤੇ ਲਿੱਕਾਂ ਪਾੜ ਤੇ ਗੁੱਲੀ ਜਾਂਦੀ ਏ। ਇਹ ਨਹੀਂ ਕੈਚ ਹੁੰਦੀ ਕਰਨ ਵੀਰ।
ਇਹ ਕਿੰਨੀ ਕਿੰਨੀ ਵਾਰੀ ਪਈ?
ਇਹ ਹੁਣ ਘੰਟਾ, ਘੰਟਾ।
ਆ ਕਰਨਵੀਰ ਦੀ ਹੁਣ ਵੇਖੋ ਤਸੱਲੀ।
ਘੰਟਾ ਵਾਰੀ ਚੱਲਣੀ, ਘੰਟਾ। ਆ ਦਾਣ ਆਪਣਾ ਚੈੱਕ ਕਰਾ, ਕਿੱਥੇ ਗੁੱਲੀ ਜਾਂਦੀ ਏ।
ਕਰੋ, ਕਰੋ ਚੈੱਕ ਜੀ, ਆ ਵੇਖੋ। ਇਹ।
ਆ ਚੈੱਕ ਕਰ।
ਓਏ।
ਓਏ, ਨਹੀਂ ਕੈਚ ਹੁੰਦੀ। ਦਾਣ ਨਹੀਂ ਜਾਣਾ ਜੀ।
ਦੂਜਾ ਦਾਣ ਮੈਂ ਲਾਣਾ, ਦਾਣ ਮੈਂ ਲਾਣਾ। ਆ ਲੈ ਫੜ।
ਆੜੂ ਡਾਨ ਚੱਲ ਰਹੀ ਹੈ ਵੀਰੇ।
ਮਿਸਟਰ ਆੜੂ ਜੀ ਹੁਣ ਲਾਉਣੇ ਜੀ। ਏ ਓ ਛੱਕਾ। ਚੱਲ। ਇਹ ਨਿਸ਼ਾਨਾ ਪਾਲੂ ਦਾ ਕੋਈ ਨਹੀਂ ਲੱਗਾ। ਆ ਮੁੰਡੇ ਕਿੰਨੇ ਖੁਸ਼ ਨੇ। ਤੁਸੀਂ ਖੇਡਣਾ ਗੁੱਲੀ ਡੰਡਾ? ਖੇਡਣਾ ਏ ਗੁੱਲੀ ਡੰਡਾ? ਲਿਆਓ ਆਵਦਾ ਗੁੱਲੀ ਡੰਡਾ, ਕਰੋ ਚੱਕ ਦੇ। ਓ ਵੀਰ ਜੀ, ਹੁਣ ਸਾਡੀ ਵਾਰੀ ਆ ਗਈ। ਵੇਖੋ ਮੁੰਡਿਆਂ ਨੂੰ, ਘੰਟਾ ਥੱਲੇ ਲਾਈ ਰੱਖਿਆ ਜੀ। ਘੰਟਾ, ਘੰਟਾ।
ਵੇਖੋ ਜੀ, ਆਪਾਂ ਗੁੱਲੀ ਡੰਡੇ ਦੀ ਕਰਤੀ ਬਸ, ਬਾਕੀ ਮੁੰਡੇ ਖੇਡ ਰਹੇ ਨੇ ਜੀ, ਆਪਾਂ ਨੂੰ ਪੈ ਗਿਆ ਕੰਮ। ਆ ਵੇਖੋ, ਆਪਾਂ ਮੁੰਡੇ ਨੂੰ ਕਰਤਾ ਸੋਹਣੇ ਜਿਹੇ ਨੂੰ ਆਵਦੀ ਥਾਂ ਤੇ। ਬਹੁਤ ਸੋਹਣਾ ਮੁੰਡਾ ਇਹ ਵੀ ਖੇਡਦਾ ਹੈ, ਮੇਰੀ ਥਾਂ ਤੇ ਹੋਇਆ ਜੀ ਇਹ। ਆਹ ਵੇਖ, ਹੱਥ ਲਾਇਆ ਨੇ ਜੀ। ਓ ਵੈਰੀ ਗੁੱਡ ਮੁੰਡਿਓ। ਚੰਗਾ ਮੁੰਡਿਓ, ਬਾਏ, ਧੰਨਵਾਦ, ਸਵੇਰੇ ਮਿਲਦੇ ਆਂ। ਜੈ ਹਿੰਦ, jabeebamojaman।